ਹੈਲੋ ਦੋਸਤੋ, ਲਓ ਜੀ, ranapunjabivlog ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਤਿਆਰ ਬਰ ਤਿਆਰ ਹਾਂ ਤੇ ਲੈ ਕੇ ਆਇਆ ਮੈਂ, ਬਾਜ਼ਾਰ ਵੀ ਜਾ ਕੇ ਆਇਆ। ਬਾਜ਼ਾਰ 'ਚ ਤੁਹਾਨੂੰ ਮੈਂ ਦਿਖਾ ਦਿੰਦਾ ਕੀ ਲੈ ਕੇ ਆਇਆ ਹਾਂ। ਤੇ ਰਵੀਤਾ ਰਾਣੀ ਨੂੰ ਦੇਖੋ ਜੀ, ਸਵੇਰੀ ਸਵੇਰੇ ਚੀਰੀ ਆ।
सुबह हो रही है, 12 बज रहे हैं।
ਸਵੇਰੇ ਸਵੇਰੇ ਦੇਖ ਲਓ ਦੋਸਤੋ, ਇਹ ਕੀ ਆ?
अमरूद।
ਅਮਰੂਦ। ਲਓ ਜੀ, ਅਮਰੂਦ ਕੱਟ ਰਹੀ ਹੈ ਇਹ ਦੋਸਤੋ। ਤੇ ਮੈਂ ਲੈ ਕੇ ਆਇਆ, ਤੁਹਾਨੂੰ ਮੈਂ ਬਾਜ਼ਾਰ 'ਚ ਦਿਖਾ ਦਿੰਦਾ ਇਹ ਸਾਰੇ ਢੇਰੀ ਕਰਕੇ। ਓਏ ਹੋਏ ਹੋਏ।
ये क्या, ये क्या है ये?
ਲਓ ਜੀ ਦੋਸਤੋ, ਨਿੰਬੂ, ਨਿੰਬੂ ਲੈ ਕੇ ਆਇਆ ਦੋਸਤੋ, ਨਿੰਬੂ। ਲਓ ਜੀ, ਨਿੰਬੂ ਲੈ ਕੇ ਆਇਆ ਤੇ 30 ਰੁਪਏ ਦੇ ਨਿੰਬੂ ਤੇ 20 ਰੁਪਏ ਦਾ ਧਨੀਆ। ਤੇ ਉਹ ਤੋਂ ਬਾਅਦ ਔਰ 100 ਰੁਪਏ ਦਾ ਲੈ ਕੇ ਆਏ ਆ ਪਨੀਰ, ਇਹਨੂੰ ਰੱਖੋ ਫਰਿੱਜ 'ਚ।
उनसे पैसे लोगे, उन्हें बता रहे।
ਪਨੀਰ ਲੈ ਕੇ ਆਏ ਆ 100 ਰੁਪਏ ਦਾ ਤੇ 100 ਰੁਪਏ ਦੇ ਲੈ ਕੇ ਆਏ ਆ 20 ਪੀਸ ਕੁਲਚੇ ਔਰ 100 ਰੁਪਏ ਕਿਲੋ ਹੋ ਗਏ ਹੈ ਟਮਾਟਰ। ਲਓ ਜੀ, ਟਮਾਟਰ ਹੋ ਗਏ ਹੈ। ਤੇ ਹੋਰ ਮੈਂ ਤੁਹਾਨੂੰ ਦਿਖਾ ਦਿੰਦਾ ਹੈ। ਤੇ ਲਓ ਜੀ, ਆ 50 ਰੁਪਏ ਦੇ ਆਲੂ ਉਬਾਲ ਰਹੇ ਹਾਂ ਆਪਾਂ ਤੇ ਆਹ 100 ਰੁਪਏ ਦੇ ਆਪਾਂ ਉਬਾਲ ਰਹੇ ਹਾਂ ਛੋਲੇ, ਜੋ ਕਿ ਕਾਲੇ ਚਨੇ ਔਰ ਕਾਬਲੀ ਛੋਲੇ, ਕਾਲੇ ਛੋਲੇ ਤੇ ਚਿੱਟੇ ਛੋਲੇ। ਠੀਕ ਹੈ ਦੋਸਤੋ, ਤੇ ਬਣੂਗਾ ਆਪਣੇ ਕੀ ਬਣੂਗਾ, ਤੁਸੀਂ ਦੇਖ ਹੀ ਲਿੱਤਾ ਕੀ ਬਣਾਵਾਂਗੇ ਆਪਾਂ। ਦੱਸੋ ਕੀ ਬਣੂਗਾ? ਬਣਨਗੇ ਕੁਲਚੇ ਛੋਲੇ, ਨਾ ਨਾ, ਕੁਲਚੇ ਕੱਲੇ, ਕੁਲਚੇ ਛੋਲੇ ਵਾਲੇ ਤੇ ਪਨੀਰ ਵਾਲੇ। ਔਰ ਮੱਖਣ ਆਪਣੇ ਲਵੇ ਹੈਗਾ ਨਾ? ਮੱਖਣ ਹੈਗਾ?
यस।
ਮੱਖਣ ਹੈਗਾ ਏ ਸਾਡੇ ਲਵੇ। ਤੇ ਲਓ ਜੀ, ਤਿਆਰ ਬਰ ਤਿਆਰ ਹੋ ਜਾਓ। ਹੁਣ ਰਵੀਤਾ ਰਾਣੀ, ਤੁਹਾਨੂੰ ਦਿਖਾਵਾਂਗੇ ਆਪਣੇ ਬਲੌਗ 'ਚ ਛੋਲੇ ਕੁਲਚੇ। ਚਲੋ ਜੀ, ਪਹਿਲਾਂ ਆਪਾਂ ਖਾ ਲਈਏ।
पहले तो अमरूद खा लो।
ਪਹਿਲੇ ਚ ਉਹਦਾ ਛਿੜਕ ਲੈ।
नमक।
ਕਾਲਾ ਨੂਣ ਦਾ ਛਿੜਕ ਲੈ। ਲਓ ਜੀ ਮਿੱਤਰੋ, ਕਾਲਾ ਨੂਣ ਛਿੜਕ ਲੈਂਦੇ ਆ। ਤੇ ਲਓ ਜੀ, ਇੱਧਰ ਦੇਖੋ ਜੀ, ਸਵੇਰੇ ਵੀ ਸੁੱਤੇ ਪਏ ਤੇ ਰਾਤ ਨੂੰ ਵੀ ਸੁੱਤੇ ਪਏ ਨੇ। ਤੇ ਲਓ ਜੀ ਮਿੱਤਰੋ, ਸਾਰੇ ਕੰਮ ਨਿਬੇੜ ਕੇ, ਆਪਣੇ ਕੰਮ ਨਿਬੇੜ ਲੈਂਦੇ ਨੇ ਸਵੇਰੇ ਹੀ, ਕਿਉਂਕਿ ਬੰਦੇ ਆਪਣੇ ਲਵੇ ਹੈਗੇ ਨੇ ਕੰਮ ਵਾਲੇ, ਸਾਰੇ ਕੰਮ ਨਿਬੇੜਨੇ, ਬੱਚੇ ਸਕੂਲ ਗਏ ਹੋਏ ਨੇ। ਲਓ ਜੀ, ਸਾਡੇ ਪਲਾਟ ਦੇਖ ਲਓ ਤੁਸੀਂ, ਪਲਾਂਟ ਕਹਿੰਦੇ ਨੇ ਇਹਨੂੰ, ਪਲਾਂਟ। ਲਓ ਜੀ ਮਿੱਤਰੋ, ਜਿਹੜਾ ਮੇਰਾ ਅੰਬ ਸੀ ਨਾ, ਜਿਹੜਾ ਮੈਂ ਅੰਬ ਬੀਜਿਆ ਸੀ ਮੈਂਗੋ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਦੇਖੋ, ਆਪਣੇ ਮੈਂਗੋ ਦੇ ਨਾ ਉੱਪਰ ਹੋਰ ਵੀ ਪੱਤੇ ਨਿਕਲੇ ਆਏ, ਦੇਖੋ ਦੋਸਤੋ। ਚੱਲੂਗਾ, ਆਪਾਂ ਦੇਖੀ ਅਗਲੇ ਸੀਜ਼ਨ ਅੰਬ ਖਾਏ ਲੈਣੇ ਨੇ ਆਪਾਂ ਨੇ, ਤੇ ਤੁਹਾਨੂੰ ਵੀ ਖਵਾਏ ਦੂੰਗਾ ਮੈਂ ਅੰਬ। ਠੀਕ ਆ ਮਿੱਤਰੋ, ਤੇ ਆਪਣਾ ਸਿਲਵਰ ਪਲੇ ਬਟਨ ਆ 9-10 ਤਰੀਕ ਨੂੰ ਡੇਟ ਦਿੱਤੀ ਹੋਈ ਆ, ਤੇ ਇੱਕ ਦਾ ਹੈਗਾ ਇਹ ਆਪਣਾ, ਇੱਕ ਹੋਰ ਆ, ਦੋ ਹੋ ਜਾਣਗੇ ਆਪਣੇ ਦੇ। ਠੀਕ ਆ ਦੋਸਤੋ, ਤੇ ਜਿਵੇਂ ਵੀ ਆਊਗਾ ਤਾਂ ਉਹਦੀ ਬਿੱਗ ਪਾਰਟੀ ਚੱਲੂਗੀ, ਆਪਾਂ ਉਹਦੀ ਵੀ ਪਾਰਟੀ ਕਰਾਂਗੇ। ਸਾਡੇ ਨਾਲ ਬਣੇ ਰਹੋ ਜੀ, ਫੁੱਲ ਪਾਰਟੀ ਚੱਲੂਗੀ। ਚਲੋ ਹਜੇ ਅਮਰੂਦ ਖਾ ਕੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ। ਠੀਕ ਆ ਦੋਸਤੋ, ਤੇ ਇਧਰ ਦੇਖੋ ਜੀ, ਵਲੌਗ ਹੋਰਾਂ ਦਾ ਵੀ ਦੇਖੀ ਜਾਂਦੇ ਨੇ, ਸਾਡਾ ਤਾਂ ਦੇਖਦੇ ਨਹੀਂ ਹੈਗੇ। ਸਾਡਾ ਤਾਂ ਸਾਡੇ ਘਰ ਦੇ ਨਹੀਂ ਦੇਖਦੇ। ਦੇਖੋ ਜੀ, ਦੇਖਦੀ ਆ ਇਹ?
यस, पहले वही देखा सबसे पहले।
ਅੱਛਾ। ਲਓ ਜੀ, ਪਾਰੋ ਨੇ ਤਾਂ ਦੇਖਿਆ ਸੀ?
ਬੀਬੀ ਦਾ ਦੇਖਿਆ ਸੀ? ਦੇਖਿਆ ਸੀ ਬਾਈ। ਚਲੋ ਜੀ, ਕੋਈ ਗੱਲ ਨਹੀਂ, ਸਾਰਿਆਂ ਨੇ ਦੇਖਿਆ ਸੀ। ਲਓ ਜੀ, ਠਾਕੁਰ ਜੀ ਦੇ ਕਰਾ ਦੇਣਾ ਮੈਂ ਦਰਸ਼ਨ। ਲਓ ਜੀ, ਠਾਕੁਰ ਜੀ ਦੇ ਦਰਸ਼ਨ। ਆਪਣਾ ਮੋਬਾਈਲ ਹੋ ਰਿਹਾ ਚਾਰਜ। ਤੇ ਲਓ ਜੀ, ਸ਼ੰਖ ਵੀ ਬਜਾ ਸਕਦੇ ਹੋ ਤੁਸੀਂ, ਘੜੀਆਂ ਵੀ ਪਾ ਸਕਦੇ ਹੋ ਤੁਸੀਂ। ਤਿੰਨ ਘੜੀਆਂ ਆਹ ਪਈਆਂ ਨੇ ਤੇ ਇੱਕ ਘੜੀ ਮੈਂ ਬੰਨ੍ਹੀ ਹੋਈ ਆ, ਤੁਹਾਨੂੰ ਪਤਾ ਹੀ ਆ। ਚਾਰ ਘੜੀਆਂ ਹੈਗੀਆਂ ਨੇ ਆਪਣੀਆਂ। ਤੇ ਚਲੋ ਮਿੱਤਰੋ, ਕੋਈ ਗੱਲ ਨਹੀਂ। ਤੇ ਆਪਾਂ ਨੇ ਇੱਕ ਹੋਰ ਆਰਡਰ ਕਰਿਆ ਹੋਇਆ ਏ, ਉਹ ਵੀ ਆ ਜਾਊਗਾ ਤੇ ਤੁਹਾਨੂੰ ਸਾਰਾ ਕੁਝ ਦਿਖਾਊਂਗਾ ਮੈਂ। ਦੇਖੋ, ਰਵੀਤਾ ਰਾਣੀ ਖਾ ਰਹੀ ਆ, ਤੁਹਾਨੂੰ ਆਵਾਜ਼ ਆ ਰਹੀ ਹੋਊਗੀ। ਦੇਖੋ ਜੀ, ਕੱਲੀ ਕੱਲੀ ਖਾ ਰਹੀ ਆ, ਦੇਖੋ। ਚਲੋ ਜੀ, ਮਿਲਦੇ ਆ ਫਿਰ ਖਾ ਪੀ ਕੇ, ਆਪਾਂ ਤੁਹਾਡੇ ਨਾਲ ਬਣਾਵਾਂਗੇ ਕੁਲਚੇ। ਲਓ ਜੀ ਮਿੱਤਰੋ, ਆ ਗਏ ਆਪਾਂ, ਜੋ ਕਿ ਰੈਡੀ ਸ਼ੈਡੀ ਹੋਣ ਲੱਗੇ ਨੇ ਆਪਣੇ ਕੁਲਚੇ। ਦੇਖੋ ਜੀ ਦੋਸਤੋ, ਵੈਲ ਡਨ, ਵੈਲ ਡਨ ਹੋ ਜਾਊਗਾ ਅੱਜ ਕੁਲਚੇ। ਤੇ ਨਾਲੇ ਹੈਗੇ ਨੇ ਆਪਣੇ ਜਿਹੜਾ ਵੀ ਸਮਾਨ ਪਊਗਾ, ਉਹ ਤਿਆਰ ਬਰ ਤਿਆਰ ਕਰ ਰਹੇ ਨੇ। ਦੇਖੋ ਜੀ, ਘਰ ਦੇ ਲੱਗੇ ਹੋਏ ਨੇ। ਦੇਖੋ ਜੀ ਦੋਸਤੋ, ਰਵੀਤਾ ਰਾਣੀ ਲੱਗੀ ਹੋਈ ਆ, ਪਾਰੂ ਰਾਣੀ, ਦੋਨੇ ਛਿੱਲ ਰਹੇ ਨੇ ਆਲੂ।
कह रहा, आजा बताऊं अभी।
ਆਏ ਹਾਏ, ਆਲੂ ਛਿੱਲ ਰਹੇ ਨੇ। ਉਧਰ ਦੇਖੋ, ਮਯੰਕ ਰਾਣਾ ਦੇਖ ਰਹਾ, ਮਯੰਕ ਰਾਣੇ, ਹੈਲੋ ਕਰੋ।
ਗਾਇਜ਼।
ਆਏ ਹਾਏ, ਆਏ ਹਾਏ ਗਾਇਜ਼ ਕਹਿੰਦਾ ਉਹ, ਹਾਏ ਗਾਇਜ਼।
ਹਾਏ ਗਾਇਜ਼।
ਦੋਸਤੋ, ਦੇਖੋ ਜੀ, ਛਿੱਲਣ ਲੱਗੇ ਹੋਏ ਨੇ ਆਲੂ। ਦੇਖੋ ਜੀ ਆਲੂ, ਆਏ ਹਾਏ ਹਾਏ, ਆਲੂ ਛਿੱਲ ਰਹੇ ਨੇ। ਚਲੋ ਇਹਨਾਂ ਨੂੰ ਛਿੱਲਣ ਦਿਓ, ਫਿਰ ਆਪਾਂ ਤਿਆਰ ਬਰ ਤਿਆਰ ਹੋ ਕੇ ਆਪਾਂ ਤੁਹਾਨੂੰ ਕੁਲਚੇ ਦਿਖਾਣੇ ਨੇ। ਸਾਡੇ ਨਾਲ ਬਣੇ ਰਹੋ ਦੋਸਤੋ, ਠੀਕ ਆ ਮਿੱਤਰੋ? ਇਹਨੂੰ ਦੇਖ ਲਓ, ਮਯੰਕ ਰਾਣੇ ਨੂੰ।
इसका इंट्रोडक्शन दो यार।
ਲਓ ਜੀ, ਮਯੰਕ ਰਾਣਾ ਹੈ, ਮਯੰਕ ਰਾਣਾ। ਚਲੋ ਜੀ ਦੋਸਤੋ, ਮਿਲਦੇ ਆਂ ਫਿਰ ਆਪਾਂ ਆਲੂ ਛਿੱਲ ਕੇ, ਠੀਕ ਆ ਦੋਸਤੋ? ਲਓ ਜੀ ਮਿੱਤਰੋ, ਦੇਖੋ ਜੀ, ਰਵੀਤਾ ਰਾਣੀ ਤਿਆਰ ਬਰ ਤਿਆਰ ਆ। ਦੇਖੋ ਦੋਸਤੋ, ਲੱਗਦੀ ਆ ਨਾ ਆਏ ਹਾਏ, ਮਾਸਟਰ ਸ਼ੈਫ।
ਮਾਸਟਰ ਸ਼ੈਫ।
ਲਓ ਜੀ, ਪੜ੍ਹੇ ਹੈਗੇ ਨਹੀਂ, ਮਾਸਟਰ ਸ਼ੈਫ। ਲਓ ਜੀ
किसने कहा कि मास्टर शेफ पढ़ा लिखा ही हो सके?
ਲਓ ਜੀ ਦੋਸਤੋ, ਅਨਪੜ੍ਹ ਵੀ ਹੋ ਸਕਦਾ। ਚਲੋ ਕੋਈ ਮੰਨ ਲਈ ਗੱਲ। ਦੇਖੋ ਜੀ, ਆਹ
12वीं फेल भी मास्टर शेफ बन सके।
ਅੱਛਾ ਜੀ, ਦੇਖ ਲਓ ਜੀ, 12ਵੀਂ ਫੇਲ, ਇਹਦਾ ਮਤਲਬ ਇਹ ਹੈ।
मैं तो कह रही हूँ, 12वीं फेल पुलिस वाला, वो यूपीएससी कौन है वो, वो बन सके, मास्टर शेफ नहीं बन सकता 12वीं फेल?
ਦੇਖ ਲਓ ਦੋਸਤੋ। ਚਲੋ ਜੀ, ਆਪਾਂ ਵਲੌਗ 'ਚ ਇਹੋ ਜਿਹਾ ਕੁਛ ਨਹੀਂ, ਗਾਹ ਨਹੀਂ ਪਾਣਾ ਆਪਾਂ ਨੇ।
अच्छा।
ਤੇ ਆਪਾਂ ਨੇ ਦਿਖਾਣਾ ਹੈ। ਦੇਖ ਲਓ, ਸਾਡੇ ਵਲੌਗ 'ਚ ਬਣ ਰਹੇ ਅੱਜ ਕੁਲਚੇ, ਛੋਲੇ ਕੁਲਚੇ ਬਣ ਰਹੇ ਦੋਸਤੋ, ਕੁਲਚੇ। ਚਲੋ ਜੀ, ਆਪਾਂ ਤੁਹਾਨੂੰ ਦਿਖਾਵਾਂਗੇ ਕੁਲਚੇ। ਲਓ ਜੀ, ਦੇਖੋ ਜੀ, ਪਹਿਲਾਂ ਦੇਖੋ ਜੀ, ਸਬਜ਼ੀਆਂ ਵੀ ਪਈਆਂ ਨੇ, ਕੁਲਚੇ ਵੀ, ਆਲੂ ਵੀ।
आलू भी कट करेंगे हम ऐसे।
ਠੀਕ ਹੈ ਦੋਸਤੋ, ਚਲੋ ਜੀ, ਮਿਲਦੇ ਆਂ ਫਿਰ ਆਪਾਂ, ਸਾਡੇ ਨਾਲ ਬਣੇ ਰਹੋ ਜਦ ਆਪਾਂ ਤਿਆਰ ਬਰ ਤਿਆਰ ਕਰਾਂਗੇ। ਠੀਕ ਹੈ ਮਿੱਤਰੋ। ਲਓ ਜੀ ਦੋਸਤੋ, ਦੇਖੋ ਜੀ, ਬਣ ਰਹੇ ਨੇ, ਹੁਣ ਟਮਾਟਰ ਕੱਟੇ ਜਾ ਰਹੇ ਨੇ। ਦੇਖੋ ਜੀ, ਮੈਂ ਤੁਹਾਨੂੰ ਦਿਖਾ ਦਿੰਦਾ ਟਮਾਟਰ ਕਿਵੇਂ ਕੱਟੇ ਜਾਂਦੇ ਨੇ। ਦੇਖੋ ਦੋਸਤੋ, ਟਮਾਟਰ, ਆਏ ਹਾਏ ਹਾਏ ਹਾਏ, ਓਏ ਹੋਏ ਹੋਏ, ਸਮਾਨ ਦੇਖੋ, ਛੋਲੇ, ਆਲੂ, ਪਨੀਰ, ਕੁਲਚੇ ਔਰ ਨਿੰਬੂ ਔਰ ਮਿਰਚਾਂ ਤੇ ਧਨੀਆ ਦੋਸਤੋ। ਠੀਕ ਆ ਮਿੱਤਰੋ, ਬਣ ਰਹੇ ਨੇ, ਬਿਹਤਰੀਨ ਬਣਨਗੇ ਦੋਸਤੋ, ਬਿਹਤਰੀਨ ਕੁਲਚੇ ਛੋਲੇ। ਲਓ ਜੀ ਦੋਸਤੋ, ਹੁਣ ਮਿਰਚਾਂ ਦੀ ਵਾਰੀ ਆ ਗਈ, ਮਿਰਚਾਂ ਵੀ ਵੱਢਣੀਆਂ ਨੇ ਆਪਾਂ ਨੇ। ਮਿਰਚਾਂ ਵੱਢਦੇ ਹੋਏ ਤੁਹਾਨੂੰ ਦਿਖਾ ਦਿੰਨੇ ਆ ਆਪਾਂ। ਦੇਖੋ ਜੀ, ਰਵੀਤਾ ਰਾਣੀ ਲੱਗੀ ਹੋਈ ਆ ਮਿਰਚਾਂ। ਆਏ ਹਾਏ ਹਾਏ, ਤੁਹਾਡੇ ਮੂੰਹ 'ਚ ਮਿਰਚਾਂ ਨੂੰ ਦੇਖ ਕੇ ਪਾਣੀ ਵੀ ਆ ਜਾਂਦਾ ਹੈ, ਮੈਨੂੰ ਪਤਾ ਹੈ। ਓਕੇ ਦੀ ਰਿਪੋਰਟ ਆ ਦੋਸਤੋ, ਆ ਦੇਖੋ ਜੀ, ਐਕਸਪਰਟ ਹੋ ਗਈ ਹੈ ਰਵੀਤਾ ਰਾਣੀ ਬਾਈ। ਦੇਖੋ ਦੋਸਤੋ, ਐਕਸਪਰਟ।
ਓਏ ਹੋਏ, ਮੂੰਹ 'ਚ ਪਾਣੀ ਆ ਰਿਹਾ, ਹਜੇ ਬਣਿਆ ਕੁਛ ਨਹੀਂ ਹੈਗਾ, ਪਾਣੀ ਜ਼ਰੂਰ ਆ ਰਿਹਾ ਹੈ। ਟਮਾਟਰ ਵੱਢੇ ਗਏ ਨੇ ਦੇਖੋ ਦੋਸਤੋ, ਤੇ ਹੌਲੀ ਹੌਲੀ ਸਾਰਾ ਮਟੀਰੀਅਲ ਤਿਆਰ ਬਰ ਤਿਆਰ ਕਰਕੇ ਨਾਲ ਨਾਲ ਭਰ ਕੇ ਕੁਲਚੇ ਦੱਬ ਦਾਂਗੇ ਕਿਲੇ। ਲਓ ਜੀ ਮਿੱਤਰੋ, ਫਟਾਫਟ ਦੇ ਚੱਕਰਾਂ 'ਚ ਬੰਦੇ ਆਪਾਂ ਨੇ ਬੁਲਾ ਲਏ ਨੇ। ਦੇਖੋ ਜੀ, ਜੋ ਕਿ ਪਾਰੋ ਰਾਣੀ ਤੇ ਰਵੀਤਾ ਰਾਣੀ ਚੱਕ ਰਹੇ ਨੇ ਫੱਟੇ, ਜੋ ਕਿ ਟਮਾਟਰ ਵੀ ਛਿੱਲ ਲਏ ਔਰ ਧਨੀਆ ਵੀ, ਨਿੰਬੂ ਵੀ, ਮਿਰਚਾਂ ਵੀ, ਪਨੀਰ ਵੀ ਪਿਆ ਹੈ ਤੇ ਹੁਣ ਆਲੂ ਫਟਾਫਟ ਛਿੱਲੇ ਜਾ ਰਹੇ ਨੇ। ਦੇਖੋ ਕੱਟੇ ਜਾ ਰਹੇ ਨੇ ਦੋਸਤੋ। ਵਾਓ, ਦੇਖੋ ਜੀ, ਆਏ ਹਾਏ ਹਾਏ, ਸਵਾਦ ਆਣੇ ਵਾਲਾ ਕੁਲਚਿਆਂ ਦਾ ਦੋਸਤੋ, ਮੈਂ ਕਹਿਣਾ ਨਜ਼ਾਰੇ ਆ ਜਾਣਗੇ। ਵਧੀਆ ਬਣਾਉਣੇ ਨੇ ਆਪਾਂ ਨੇ, ਠੀਕ ਆ?
Okay sir.
Okay, ਤਾਂ ਹੀ ਪੈਸੇ ਮਿਲਣਗੇ ਜਦ ਵਧੀਆ ਬਣਨਗੇ।
पहले मेरे पैसे तो दे दो पुराने, अगले की तो बाद में देखेंगे।
ਲਓ ਜੀ ਦੋਸਤੋ, ਅੱਜ ਬਣੇ ਕੁਲਚੇ ਤੇ ਕੱਲ੍ਹ ਨੂੰ ਕੀ ਬਣਾਉਣਾ ਆਪਾਂ ਨੇ?
कैसे बात
ਕੱਲ੍ਹ ਨੂੰ ਨਵੀਂ ਤੋਂ ਨਵੀਂ ਡਿਸ਼ ਕੱਲ੍ਹ ਨੂੰ ਬਣਾਵਾਂਗੇ ਆਪਾਂ ਪੀਜ਼ੇ, ਹੈਂ? ਲਓ ਜੀ, ਦੇਖਾਂਗੇ ਆਪਾਂ ਕੱਲ੍ਹ ਨੂੰ ਬਣਾਵਾਂਗੇ ਪੀਜ਼ੇ। ਦੋਸਤੋ, ਪੀਜ਼ੇ ਬਣਾਵਾਂਗੇ ਜਾਂ ਕਮੈਂਟ ਕਰਕੇ ਦੱਸੋ ਕੀ ਬਣਾਈਏ, ਉਹੀ ਚੀਜ਼ ਬਣਾ ਦਾਂਗੇ ਆਪਾਂ, ਠੀਕ ਆ ਮਿੱਤਰੋ? ਲਓ ਜੀ ਮਿੱਤਰੋ, ਲਓ ਜੀ, ਸਾਡੇ ਕੁਲਚਿਆਂ 'ਚ ਪਨੀਰ ਵੀ ਪਊਗਾ ਮਿੱਤਰੋ। ਦੇਖੋ ਜੀ, ਪਨੀਰ ਵੱਢਿਆ ਜਾ ਰਿਹਾ, ਦੇਖੋ ਦੋਸਤੋ, ਭਰ ਕੇ ਸਿਲਵੱਟੇ ਤੇ। ਲਓ ਜੀ, ਇੰਨਾ ਪਨੀਰ ਪਊਗਾ, ਦੇਖੋ ਤੁਹਾਡੇ ਮੂੰਹ 'ਚ ਰਾਲਾਂ ਆ ਜਾਣਗੀਆਂ। ਦੇਖੋ ਦੋਸਤੋ, ਰਵੀਤਾ ਰਾਣੀ ਨੇ ਚੱਕ ਤੇ ਫੱਟੇ। ਲਓ ਜੀ ਮਿੱਤਰੋ, ਕੈਂ ਕਿਲੋ ਪਨੀਰ ਆ?
लेके तो तुम आए, तुम्हें पता होगा कितना है।
ਲਓ ਜੀ ਦੋਸਤੋ, ਕੋਈ ਕਿਲੋ ਨਹੀਂ ਹੈਗਾ ਦੋਸਤੋ, ਪਾਈਆ ਹੀ ਆ। ਚਲੋ ਦੋਸਤੋ, ਪਾਈਆ ਤੋਂ ਵੱਧ ਆ। ਇਹ ਹੈਗਾ, ਇਹ 150 ਰੁਪਏ ਦਾ ਪਨੀਰ ਆ ਦੋਸਤੋ। ਪਨੀਰ ਪਾ ਕੇ ਤਾਂ ਕੁਲਚੇ ਤੁਹਾਨੂੰ ਪਤਾ ਹੈ ਰੰਗ ਬਰੰਗੇ ਹੋ ਜਾਂਦੇ ਨੇ, ਟੇਸਟੀ, ਡਿਲੀਸ਼ੀਅਸ, ਪਤਾ ਨਹੀਂ ਕੀ ਕਹਿੰਦੇ ਨੇ ਯਾਰ, ਇੱਕ ਤਾਂ ਅੰਗਰੇਜ਼ੀ ਸਾਨੂੰ ਘੱਟ ਆਉਂਦੀ ਆ। ਸਵਾਦਿਸ਼ਟ ਹੋ ਜਾਂਦੇ ਨੇ, ਸਵਾਦਿਸ਼ਟ, ਪੰਜਾਬੀ 'ਚ ਸਵਾਦਿਸ਼ਟ। ਚਲੋ ਦੋਸਤੋ, ਜਿਵੇਂ ਵੀ ਬਣ ਜਾਣਗੇ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ, ਦਿਖਾ ਤਾਂ ਰਿਹਾ ਹੀ ਹਾਂ, ਸਾਡੇ ਨਾਲ ਬਣੇ ਰਹੋ ਬਸ ਤੁਸੀਂ। ਲਓ ਜੀ ਦੋਸਤੋ, ਆਪਣਾ ਇਸ ਕੁਲਚਿਆਂ ਦੀ ਸਬਜ਼ੀ ਤਾਂ ਤਿਆਰ ਬਰ ਤਿਆਰ ਆ। ਲਓ ਜੀ ਦੋਸਤੋ, ਬਸ ਹੁਣ ਇਹ ਨਾ ਦੇਖੋ, ਹਜੇ ਤਾਂ ਇਹ ਅਨਫਰਾਈ ਆ ਤੇ ਪੂਰੀ ਓਕੇ ਦੀ ਰਿਪੋਰਟ ਆ। ਰੱਖ ਲਿਆ ਕੜਾਹਾ ਆਪਾਂ ਨੇ, ਕੜਾਹੀ, ਤੇ ਇਹਦੇ ਵਿੱਚ ਆਪਾਂ ਕਰਾਂਗੇ ਫਰਾਈ। ਆਏ ਹਾਏ, ਕੜਾਹੀ 'ਚ ਰੱਖ ਕੇ ਕਰਾਂਗੇ ਫਰਾਈ, ਪਰ ਬਹੁਤ ਟੇਸਟੀ ਨੇ, ਜੀ ਕਰਦਾ ਐਂ ਖਾ ਲਓ ਇਹਨਾਂ ਨੂੰ। ਆਏ ਹਾਏ, ਬਹੁਤ ਟੇਸਟੀ ਬਣੇ ਹੋਏ ਨੇ। ਆਏ ਹਾਏ, ਲਓ ਜੀ ਦੇਖੋ ਦੋਸਤੋ, ਬੜਾ ਟੇਸਟੀ ਸਮਾਨ ਪਾਇਆ ਹੈ ਰਵੀਤਾ ਰਾਣੀ ਨੇ। ਉਹ ਬਲੌਗ 'ਚ ਤਾਂ ਤੁਹਾਨੂੰ ਕੁਲਚੇ ਟੌਪ ਦੇ ਦਿਖਣਗੇ, ਟੌਪ ਦੇ ਦਿਖਾਵਾਂਗੇ, ਖਵਾਵਾਂਗੇ ਵੀ ਦੋਸਤੋ, ਤੁਹਾਨੂੰ ਖਵਾਵਾਂਗੇ ਪੱਕਾ। ਹੈਲੋ ਦੋਸਤੋ, ਲਓ ਜੀ ਮਿੱਤਰੋ, ਦੇਖੋ ਜੀ ਦੋਸਤੋ, ਕਰਤੇ ਨੇ ਫਰਾਈ ਹੋ ਰਹੇ ਨੇ ਦੋਸਤੋ। ਆਏ ਹਾਏ ਹਾਏ, ਰੰਗ ਰੂਪ ਦੇਖੋ ਤੁਸੀਂ ਸਬਜ਼ੀ ਦਾ। ਕਿਸੇ ਤੋਂ ਮਿਲਦਾ ਤੁਹਾਨੂੰ ਇਹੋ ਜਿਹੇ ਹੋਟਲ ਢਾਬੇ ਤੋਂ ਜਾਂ ਕਿਸੇ ਰੇਹੜੀ ਤੋਂ? ਜਿਹੋ ਜਿਹਾ ਆਪਣਾ ਹੋਮਮੇਡ ਬਣ ਰਿਹਾ ਕੁਲਚਾ ਦੋਸਤੋ, ਬੜਾ ਟੇਸਟੀ ਹੈ, ਸਪਾਈਸੀ, ਸਾਰਾ ਕੁਝ ਪਾਇਆ ਹੋਇਆ। ਆਏ ਹਾਏ ਹਾਏ, ਜਦ ਬਣ ਜੂਗਾ ਨਾ ਤੁਹਾਨੂੰ ਜ਼ਰੂਰ ਦਿਖਾਵਾਂਗੇ ਆਪਾਂ, ਸਾਡੇ ਨਾਲ ਬਣੇ ਰਹੋ। ਠੀਕ ਆ ਮਿੱਤਰੋ, ਇੰਨਾ ਮੈਂ ਬੱਚਿਆਂ ਨੂੰ ਲਿਆਵਾਂ, ਟਾਈਮ ਹੋ ਗਿਆ ਜਵਾਕਾਂ ਦਾ, ਤੇ ਮੈਂ ਜਵਾਕਾਂ ਨੂੰ ਲੈ ਕੇ ਆਣਾ ਹੈ, ਠੀਕ ਆ ਦੋਸਤੋ, ਸਕੂਲੋਂ। ਠੀਕ ਆ ਮਿੱਤਰੋ, ਫਿਰ ਦਿਖਾਣਾ ਤੁਹਾਨੂੰ ਮੈਂ ਆ ਕੇ ਕੁਲਚੇ ਬਣਾਏ ਹੋਏ ਰਵੀਤਾ ਰਾਣੀ ਔਰ ਦੇਸਪਾਲ ਰਾਣਾ ਦੇ ਕੁਲਚੇ।
ਲਓ ਜੀ ਮਿੱਤਰੋ, ਦੇਖੋ ਜੀ, ਆਪਣੇ ਕੁਲਚੇ ਤਿਆਰ ਬਰ ਤਿਆਰ ਨੇ। ਦੇਖੋ ਜੀ, ਐਵੇਂ ਭਰੇ ਜਾਂਦੇ ਨੇ ਕੁਲਚੇ, ਦੇਖੋ ਜੀ। ਓਏ ਹਾਏ ਹਾਏ, ਲਓ ਜੀ ਮਿੱਤਰੋ, ਕੁਲਚਾ ਦੇਖੋ ਤੁਸੀਂ, ਮੈਂ ਕਹਿਣਾ ਤੁਹਾਡੇ ਮੂੰਹ 'ਚ ਪਾਣੀ ਆ ਰਿਹਾ ਹੋਊਗਾ ਯਾਰ, ਬੜਾ ਟੇਸਟੀ ਕੁਲਚਾ। ਓਏ ਹੋਏ, ਲਓ ਜੀ, ਇਹਦੇ ਚਾਰ ਚੰਦ ਲਾ ਦੋ। ਲਓ ਜੀ, ਪਨੀਰ ਵੀ, ਆਏ ਹਾਏ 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 ਹਾਏ। ਓਏ ਹੋਏ ਮਿੱਤਰੋ, ਕੁਲਚੇ ਹੀ ਕੁਲਚੇ ਦੇਖੋ ਦੋਸਤੋ, ਰੈਡੀ ਫੋਰ ਕੁਲਚੇ। ਆ ਵੀ ਦਿਖਾਓ ਆਪਣੀ ਕਿਸ਼ਤੀ ਚੱਕ ਕੇ। ਲਓ ਜੀ ਮਿੱਤਰੋ, ਦੇਖੋ ਜੀ, ਰਵੀਤਾ ਰਾਣੀ ਨੇ ਕੁਲਚੇ ਮੈਂ ਕਹਿਣਾ ਫੇਲ ਕਰਤੇ ਸਾਰੇ। ਓਏ, ਮੂੰਹ 'ਚ ਪਾਣੀ ਆਈ ਜਾਂਦਾ। ਦੇਖੋ, ਮੈਂ ਜਵਾਕਾਂ ਨੂੰ ਲੈ ਕੇ ਆਣਾ, ਇਹਨਾਂ ਦੇ ਮੂੰਹ 'ਚ ਪਾਣੀ ਆ ਰਿਹਾ ਏ। ਵਧੀਆ ਲੱਗ ਰਹੇ ਨੇ। ਓਏ ਹੋਏ, ਚਾਰ ਚੰਦ ਲੱਗ ਗਿਆ ਦੋਸਤੋ ਕੁਲਚੇ ਦੇ, ਨਜ਼ਾਰੇ ਆ ਗਏ ਦੋਸਤੋ, ਨਜ਼ਾਰੇ। ਲਓ ਜੀ ਮਿੱਤਰੋ, ਕੁਲਚੇ ਹੀ ਕੁਲਚੇ, ਸਪਾਈਸੀ ਕੁਲਚੇ। ਲਓ ਜੀ ਮਿੱਤਰੋ, ਚਲਾ ਲਓ, ਚਲਾ ਲਓ, ਠੰਡਾ ਕਰ ਲਓ ਥੋੜਾ ਜਿਹਾ ਕੰਮ ਆ। ਲਓ ਜੀ, ਸਾਡੇ ਕੁਲਚੇ ਹੀ ਕੁਲਚੇ ਬਣ ਕੇ ਤਿਆਰ ਬਰ ਤਿਆਰ ਨੇ। ਦੇਖੋ ਦੋਸਤੋ, ਕੁਲਚੇ ਦੇਖੋ ਤੁਸੀਂ। ਓਏ ਹੋਏ ਹੋਏ ਹੋਏ, ਕੁਲਚੇ ਵੈਲ ਡਨ। ਓਏ ਹੋਏ ਹੋਏ। ਲਓ ਜੀ ਮਿੱਤਰੋ, ਦੇਖੋ ਜੀ, ਕੁਲਚੇ ਦੇਖੋ ਤੁਸੀਂ। ਓਏ ਹੋਏ ਹੋਏ, ਆਏ ਹਾਏ, ਸਪਾਈਸੀ ਸਪਾਈਸੀ ਕੁਲਚੇ ਮਿੱਤਰੋ, ਮੈਂ ਬਣਾਏ ਨੇ, ਦੇਖ ਲਓ ਦੋਸਤੋ ਇਹ। ਲਓ ਜੀ, ਅਸੀਂ ਬਣਾਏ ਨੇ, ਰਵੀਤਾ ਰਾਣੀ ਨੇ ਨਹੀਂ ਕੁਛ ਕਰਿਆ, ਦੇਖ ਲਓ ਦੋਸਤੋ। ਲਓ ਜੀ ਮਿੱਤਰੋ, ਆਏ ਹਾਏ ਹਾਏ, ਹੁਣ ਲਓ ਜੀ ਮਿੱਤਰੋ, ਆਪਾਂ ਨੇ ਚੱਕ ਦੇ ਕੁਲਚੇ ਕੁਲਚੇ ਬਣਾ ਦੇ। ਲਓ ਜੀ ਮਿੱਤਰੋ, ਬਲੌਗ ਤੁਹਾਨੂੰ ਵੱਡਾ ਨਜ਼ਰ ਆਊਗਾ, ਕੋਈ ਚੱਕਰ ਨਹੀਂ, ਦੇਖ ਲਿਆ ਕਰੋ ਪੂਰਾ ਭਰਪੂਰ। ਠੀਕ ਆ ਮਿੱਤਰੋ। ਦੋਸਤੋ, ਲਓ ਜੀ, ਹੁਣ ਚੱਲਦੇ ਆਂ ਆਪਾਂ ਮੱਥਾ ਟੇਕ ਕੇ ਆਈਏ, ਫਿਰ ਆ ਕੇ ਮਿਲਦੇ ਆਂ। ਠੀਕ ਆ ਦੋਸਤੋ, ਸਾਰੇ ਅੱਜ ਮੰਗਲਵਾਰ ਆ, ਦੇਖੋ ਸਾਰੇ ਬੈਠੇ ਨੇ, ਪੜ੍ਹ ਰਹੇ ਨੇ ਸਾਰੇ, ਦਵਾਈ ਲੈ ਰਹੀ ਆ ਰਵੀਤਾ ਰਾਣੀ ਆ। ਤੇ ਚਲੋ ਦੋਸਤੋ, ਮਿਲਦੇ ਆਂ ਫਿਰ, ਸਾਡੇ ਨਾਲ ਬਣੇ ਰਹੋ। ਕੁਲਚੇ ਤੁਹਾਨੂੰ ਪਤਾ ਹੀ ਆ, ਆਪਾਂ ਨੇ ਕੁਲਚੇ ਬਣਾਏ ਤੇ ਤੁਹਾਨੂੰ ਮੈਂ ਖਵਾ ਦਿੰਦਾ ਫੇਰ ਵੀ। ਤੇ ਚਲੋ ਜੀ, ਆ ਜਾਓ ਕੁਲਚੇ ਮੇਰੇ ਨਾਲ, ਤੁਸੀਂ ਕੁਲਚੇ ਖਵਾਉਣਾ ਮੈਂ ਤੁਹਾਨੂੰ। ਲਓ ਜੀ ਮਿੱਤਰੋ, ਕੁਲਚੇ ਦੇਖੋ ਤੁਸੀਂ, ਬਹੁਤ ਟੇਸਟੀ ਟੇਸਟੀ ਕੁਲਚੇ। ਦੇਖੋ, ਖਾਓ ਦੋਸਤੋ। ਲਓ ਜੀ, ਖਾਓ ਕੁਲਚੇ। ਚਲੋ ਜੀ, ਮਿਲਦੇ ਆਂ ਫਿਰ ਆਪਾਂ, ਠੀਕ ਆ, ਮਿਲਦੇ ਆਂ ਫਿਰ ਥੋੜ੍ਹੀ ਦੇਰ ਚ। ਓਕੇ ਜੀ। ਲਓ ਜੀ ਮਿੱਤਰੋ, ਆ ਗਏ ਆ। ਦੇਖੋ ਜੀ ਸਾਰੇ, ਦੇਖੋ ਜੀ, ਮੈਂ ਤਾਂ ਟੇਕ ਆਇਆ ਮੱਥਾ ਤੇ ਦੇਖੋ ਜੀ, ਇਹਨਾਂ ਵਾਸਤੇ ਲੈ ਕੇ ਆਇਆ ਪ੍ਰਸਾਦ ਤੇ ਸਾਰੇ ਬੈਠੇ ਨੇ ਉਡੀਕ ਕਰੀ ਕਿ ਲੈ ਕੇ ਆਏਗਾ ਪ੍ਰਸਾਦ ਤੇ ਖਾਵਾਂਗੇ ਸਾਰੇ। ਲਓ ਜੀ, ਦੇਖੋ ਜੀ, ਸਾਰੇ ਤਿਆਰ ਬਰ ਤਿਆਰ ਨੇ। ਤੇ ਲਓ ਜੀ, ਉਹ ਮਿਆਂਕ ਨਾਲ ਕਰੋ ਗੱਲ, ਮਿਆਂਕ, ਆਏ ਹਾਏ, ਆਏ ਹਾਏ ਹਾਏ, ਓਏ ਹੋਏ ਹੋਏ। ਲਓ ਜੀ ਦੋਸਤੋ, ਚਲੋ ਜੀ ਦੋਸਤੋ, ਅਗਲੇ ਬਲੌਗ 'ਚ ਮਿਲਦੇ ਆ ਫਿਰ ਨਵਾਂ ਕੁਛ ਲੈ ਕੇ। ਠੀਕ ਹੈ ਦੋਸਤੋ, ਚਲੋ ਜੀ, ਬਾਏ ਬਾਏ ਕਰੋ, ਬਾਏ ਬਾਏ ਕਰੋ, ਬਾਏ ਬਾਏ, ਬਾਏ ਬਾਏ ਕਰੋ ਭਾਈ, ਬਾਏ ਬਾਏ, ਬਾਏ ਬਾਏ। ਜੈ ਹਿੰਦ ਦੋਸਤੋ, ਜੈ ਹਿੰਦ।